ਇੱਕ ਕੰਮ ਸੀ।
ਕੀ ਕੰਮ ਸੀ ਛੋਟੇ?
ਵੀਰੇ, ਪੰਜਾਹ ਹਜ਼ਾਰ ਰੁਪਇਆ ਚਾਹੀਦਾ ਸੀ।
ਕੀ ਗੱਲ ਹੋ ਗਈ?
ਵੀਰੇ, ਕੰਮ ਆ ਕੋਈ ਜ਼ਰੂਰੀ।
ਚੱਲ ਕੋਈ ਨਾ, ਲੈ ਕੇ ਆਉਣਾ ਤੇਰੀ ਭਾਬੀ ਤੋਂ ਮੈਂ।
ਵੀਰੇ ਰੁਕੋ, ਪੈਸੇ ਮੈਂ ਜਲਦੀ ਮੋੜ ਦੂੰਗਾ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਆ ਗਿਆ। ਆ ਸਿੰਮੂ, ਆ ਪੰਜਾਹ ਹਜ਼ਾਰ ਰੁਪਇਆ ਕੱਢ ਕੇ ਦੇਈ ਮੈਨੂੰ।
ਕਿਉਂ?
ਛੋਟੇ ਨੂੰ ਚਾਹੀਦੇ ਆ, ਉਹਨੂੰ ਲੋੜ ਹੋਊਗੀ।
ਉਹਨੂੰ ਪੰਜਾਹ ਹਜ਼ਾਰ ਦੀ ਕੀ ਲੋੜ ਪੈ ਗਈ?
ਕੋਈ ਕੰਮ ਹੋ ਗਿਆ ਯਾਰ।
ਆਪਣੇ ਕੋਲ ਪਹਿਲਾਂ ਹੀ ਪੈਸੇ ਹੈ ਨਹੀਂਗੇ, ਨਾਲੇ ਆਪਣੀ ਦਵਾਈ ਲਿਆਉਣੀ ਆ, ਇੰਨੇ ਪੈਸੇ ਕਿੱਥੋਂ ਦਵੋਗੇ ਉਹਨੂੰ?
ਯਾਰ ਤੂੰ ਉਹਦੀ ਟੈਨਸ਼ਨ ਨਾ ਲੈ, ਮੈਂ ਆਪੇ ਕਰ ਲੂੰ ਕੋਈ ਹੱਲ। ਬਾਕੀ ਹੁਣ ਜੇ ਛੋਟੇ ਨੂੰ ਲੋੜ ਆ ਤਾਂ ਪੈਸਿਆਂ ਦੀ ਮੈਂ ਹੀ ਦਊਂਗਾ।
ਤੁਸੀਂ ਇੱਕ ਵਾਰ ਉਹਨੂੰ ਪੁੱਛ ਤਾਂ ਲਓ, ਨਾਲੇ ਪੰਜਾਹ ਹਜ਼ਾਰ ਕੋਈ ਛੋਟੀ ਮੋਟੀ ਰਕਮ ਨਹੀਂ ਹੈਗੀ, ਉਹ ਤਾਂ ਕਾਲਜ 'ਚ ਪੜਦਾ, ਉਹਨੂੰ ਕੀ ਲੋੜ ਪੈ ਗਈ?
ਉਹਨੂੰ ਕੰਮ ਹੋਊਗਾ ਤਾਂ ਉਹ ਤਾਂ ਹੀ ਮੰਗਦਾ, ਹੋ ਸਕਦਾ ਉਹਨੇ ਕਾਲਜ ਦੀ ਫੀਸ ਜਮ੍ਹਾਂ ਕਰਾਉਣੀ ਹੋਵੇ।
ਨਾਲੇ ਕਦੋਂ ਮੋੜੂਗਾ? ਤੁਸੀਂ ਪੁੱਛ ਨਹੀਂ ਸਕਦੇ ਉਹਨੂੰ ਕਿਉਂ ਚਾਹੀਦੇ ਆ?
ਯਾਰ ਮੈਨੂੰ ਛੋਟੇ ਤੇ ਯਕੀਨ ਆ, ਉਹ ਕਹਿੰਦਾ ਸੀ ਮੈਂ ਜਲਦੀ ਮੋੜ ਦੂੰਗਾ। ਇਹ ਚ ਨਾਲੇ ਪੁੱਛਣ ਵਾਲੀ ਕਿਹੜੀ ਗੱਲ ਆ?
ਤੁਹਾਨੂੰ ਯਕੀਨ ਹੋਊਗਾ, ਮੈਨੂੰ ਨਹੀਂ ਉਹਦੇ ਤੇ ਯਕੀਨ ਹੈਗਾ। ਨਾਲੇ ਮੈਂ ਪੁੱਛਦੀ ਆ ਵੀ ਉਹਨੇ ਕੀ ਕਰਨੇ ਆ ਪੈਸੇ।
ਸਿੰਮੂ, ਜੇ ਤੂੰ ਮੇਰੇ ਘਰ ਵਾਲੀ ਨਾ ਨਾ ਹੁੰਦੀ ਤਾਂ ਆਹ ਥੱਪੜ ਸਿੱਧਾ ਤੇਰੇ ਮੂੰਹ ਤੇ ਵੱਜਣਾ ਸੀ। ਆ ਲੈ ਫੜ ਛੋਟੇ ਪੰਜਾਹ ਹਜ਼ਾਰ ਰੁਪਈਆ।
ਧੰਨਵਾਦ ਵੀਰੇ।
ਕੋਈ ਗੱਲ ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ ਆ, ਇਹ ਤਾਂ ਮੇਰਾ ਫਰਜ਼ ਸੀ।
ਠੀਕ ਹੈ ਵੀਰੇ, ਮੈਂ ਚੱਲਦਾ।
ਓਕੇ ਠੀਕ ਆ।
ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਕਹੀ ਜਾਂਦੀ ਆ, ਆਪਾਂ ਸ਼ਹਿਰ ਚੱਲੀਏ, ਸ਼ਹਿਰ ਚੱਲੀਏ, ਤੁਸੀਂ ਮੇਰੀ ਸੁਣਦੇ ਹੀ ਨਹੀਂਗੇ।
ਉਹ ਯਾਰ ਚੱਲ ਵੜਾਂਗੇ, ਹਜੇ ਤਨਖਾਹ ਤਾਂ ਆਈ ਨਹੀਂ ਗੀ, ਐਂ ਜਾਂਦੇ ਚੰਗੇ ਲੱਗਦੇ ਆ? ਜੋ ਘਰ ਦਾ ਰਾਸ਼ਨ ਵੀ ਮੁੱਕਿਆ ਪਿਆ ਉਹ ਵੀ ਲੈ ਕੇ ਆਉਣਾ ਮੈਂ।
ਕਿੱਥੇ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਬਈ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਤੁਸੀਂ?
ਹੋਰ ਸਿਮੂ, ਠੀਕ ਆ ਤੂੰ?
ਹਾਂਜੀ, ਤੁਸੀਂ ਠੀਕ ਆ?
ਲੱਭਾ ਕਿੱਥੇ ਆ?
ਆਪਦੇ ਕਮਰੇ 'ਚ ਆ।
ਚੱਲ ਠੀਕ ਆ, ਮੈਂ ਮਿਲ ਕੇ ਆਉਣਾ।
ਅੱਜ ਮੇਰੇ ਭਰਾ ਨੂੰ ਲੱਭੇ ਤਾਂ ਕਿਵੇਂ ਕੰਮ ਪੈ ਗਿਆ?
ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਲੱਭੇ ਤੱਕ ਕੀ ਕੰਮ ਪੈ ਗਿਆ। ਚੱਲ ਕੋਈ ਨਾ, ਆਪਾਂ ਦੇਖਦੇ ਹਾਂ ਕੀ ਗੱਲ ਆ।
ਲੱਭੇ, ਆ ਲਓ ਪੰਜਾਹ ਹਜ਼ਾਰ ਰੁਪਈਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਈ, ਗੁੱਸਾ ਨਾ ਮੰਨੇ ਤਾਂ ਇੱਕ ਗੱਲ ਪੁੱਛਾਂ?
ਹਾਂ ਹਾਂ, ਪੁੱਛੋ।
ਬਾਈ, ਜੇ ਤੈਨੂੰ ਇੰਨੇ ਜ਼ਰੂਰੀ ਪੈਸੇ ਚਾਹੀਦੇ ਸੀ, ਤੂੰ ਆਪਦੀ ਭੈਣ ਤੇ ਬਾਈ ਨੂੰ ਵੀ ਕਹਿ ਸਕਦਾ ਸੀਗਾ ਪੈਸਿਆਂ ਨੂੰ।
ਮੈਂ ਆਪਣੇ ਪਿਓ ਦੇ ਇਲਾਜ ਲਈ ਲਏ ਸੀ, ਤੈਨੂੰ ਪਤਾ ਭੈਣ ਬਿਮਾਰ ਰਹਿੰਦੀ ਆ। ਜੇ ਮੈਂ ਉਹ ਤੋਂ ਪੈਸੇ ਮੰਗਦਾ, ਉਹਨੇ ਜ਼ਿਆਦਾ ਟੈਨਸ਼ਨ ਲੈ ਜਾਣੀ ਸੀਗੀ, ਤਾਂ ਹੀ ਕਰਕੇ ਮੈਂ ਤੈਨੂੰ ਪੈਸਾ ਕਿਹਾ ਸੀ।
ਚੱਲ ਕੋਈ ਗੱਲ ਨਹੀਂ ਬਾਈ, ਮੇਰੇ ਕੋਲ ਕਿੱਥੇ ਇੰਨੇ ਪੈਸੇ, ਮੈਂ ਹੀ ਬਾਈ ਤੋਂ ਫੜ ਕੇ ਦਿੱਤੇ ਸੀਗੇ। ਚੱਲ ਛੱਡੋ, ਤੁਸੀਂ ਹੁਣ ਇਹ ਦੱਸੋ ਤੁਹਾਡੇ ਪਿਤਾ ਜੀ ਕਿਵੇਂ ਆ?
ਠੀਕ ਆ ਹੁਣ ਤਾਂ। ਤੋਂ ਬਹੁਤ ਬਹੁਤ ਧੰਨਵਾਦ।
ਤੂੰ ਕਹਿੰਦੀ ਸੀ ਨਾ ਤੇਰੇ ਭਰਾ ਨੂੰ ਕੋਈ ਕੰਮ ਨਹੀਂ ਹੋਣਾ, ਇਹ ਤੋਂ ਜ਼ਿਆਦਾ ਨਾਲ ਕਿਹੜਾ ਕੰਮ ਜ਼ਰੂਰੀ ਹੋ ਸਕਦਾ?
ਤੁਸੀਂ ਸਹੀ ਕਹਿੰਦੇ ਆ, ਲੱਭੇ ਨੇ ਤਾਂ ਮੇਰੇ ਡੈਡੀ ਜੀ ਦੇ ਇਲਾਜ ਲਈ ਪੈਸੇ ਲਏ ਸੀ, ਮੈਂ ਵੀ ਲੱਭੇ ਨੂੰ ਗਲਤ ਸਮਝਦੀ ਰਹੀ।
ਕੋਈ ਗੱਲ ਨਹੀਂ ਸਿੰਮੂ, ਜੇ ਆਪਾਂ ਕਿਸੇ ਨੂੰ ਆਪਦਾ ਸਮਝਾਂਗੇ ਨਾ ਤਾਂ ਅਗਲਾ ਵੀ ਆਪਾਂ ਨੂੰ ਆਪਦਾ ਹੀ ਸਮਝੂਗਾ। ਚੱਲ ਆ ਚੱਲੀਏ, ਤੇਰੇ ਬਾਪੂ ਦਾ ਪਤਾ ਲੈ ਕੇ ਆਈਏ।